ਕੀ ਫਤਿਹ। ਜੀਣ ਜੋਗਿਆਂ ਨੂੰ ਕਾਹਦੇ ਲਈ ਮਾਰਨਾ ਏ, ਜੇ ਤੂੰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਜੀਣ ਜੋਗਿਆਂ ਨੂੰ ਕਾਹਦੇ ਲਈ ਮਾਰਨਾ ਏ, ਜੇ ਤੂੰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਮਿਲੀਆਂ ਰੂਹਾਂ ਨੂੰ ਕਾਹਲੀ ਵਿਛੋੜਨਾ ਏ, ਜੇ ਤੂੰ ਵਿਛੜੇ ਨਹੀਂ ਮਿਲਾਉਣ ਜੋਗਾ। ਮਿਲੀਆਂ ਰੂਹਾਂ ਨੂੰ ਕਾਹਲੀ ਵਿਛੋੜਨਾ ਏ, ਜੇ ਤੂੰ ਵਿਛੜੇ ਨਹੀਂ ਮਿਲਾਉਣ ਜੋਗਾ। ਬੂਹੇ ਆਏ ਫਕੀਰ ਨੂੰ ਝਿੜਕਣਾ ਕਿਉਂ ਏ? ਬੂਹੇ ਆਏ ਫਕੀਰ ਨੂੰ ਝਿੜਕਣਾ ਕਿਉਂ ਏ, ਜੇ ਤੂੰ ਪੱਲਿਓਂ ਨਹੀਂ ਕੁਝ ਪਾਉਣ ਜੋਗਾ। ਬੰਦਿਆ ਬੰਦ ਕਰ ਦੇ ਬਦੀਆਂ ਮਨ ਦੀਆਂ, ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ। ਬੂਹੇ ਆਏ ਫਕੀਰ ਨੂੰ ਝਿੜਕਣਾ ਕਿਉਂ ਏ, ਜੇ ਤੂੰ ਪੱਲਿਓਂ ਨਹੀਂ ਕੁਝ ਪਾਉਣ ਜੋਗਾ। ਬੰਦਿਆ ਬੰਦ ਕਰ ਦੇ ਬਦੀਆਂ ਮਨ ਦੀਆਂ, ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ। ਸਾਡੇ ਹਰਭਜਨ ਸਿੰਘ ਜੀ ਨਾਹਲ ਸਾਹਿਬ, ਜੋ ਬਹੁਤ ਹੀ ਅੱਛੇ ਕਵੀ ਗੀਤਕਾਰ ਨੇ, ਸਾਡੇ 'ਚ ਪਹੁੰਚੇ, ਅਸੀਂ ਉਹਨਾਂ ਦੇ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਤੋ ਆਓ ਲਾਈਨਾਂ ਕਹਿਣ ਜਾ ਰਿਹਾ ਹਾਂ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਆਪ ਭੁੱਖਾ ਰਹਿ ਕੇ ਵੀ ਗੁਜ਼ਾਰਾ ਕਰ ਲਵਾਂ ਮੈਂ, ਆਪ ਭੁੱਖਾ ਰਹਿ ਕੇ ਵੀ ਗੁਜ਼ਾਰਾ ਕਰ ਲਵਾਂ ਮੈਂ। ਆਪ ਭੁੱਖਾ ਰਹਿ ਕੇ ਵੀ ਗੁਜ਼ਾਰਾ ਕਰ ਲਵਾਂ ਮੈਂ। ਰੋਟੀ ਕਿਸੇ ਭੁੱਖੇ ਨੂੰ ਖਵਾਉਣ ਜੋਗਾ ਕਰ ਦੇ। ਰੋਟੀ ਕਿਸੇ ਭੁੱਖੇ ਨੂੰ ਖਵਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਅਗਲੀਆਂ ਲਾਈਨਾਂ ਨੇ। ਜਿੱਦਾਂ ਦੁੱਖ ਆਪਣਿਆਂ ਨਾਲ ਕੋਈ ਵੰਡਾਉਂਦਾ ਏ, ਜਿੱਦਾਂ ਦੁੱਖ ਆਪਣਿਆਂ ਨਾਲ ਕੋਈ ਵੰਡਾਉਂਦਾ ਏ, ਜਿੱਦਾਂ ਦੁੱਖ ਆਪਣਿਆਂ ਨਾਲ ਕੋਈ ਵੰਡਾਉਂਦਾ ਏ, ਹੋਰਾਂ ਨਾਲ ਦੁੱਖ ਵੀ ਵੰਡਾਉਣ ਜੋਗਾ ਕਰ ਦੇ। ਹੋਰਾਂ ਨਾਲ ਦੁੱਖ ਵੀ ਵੰਡਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਨੂਰ ਕਹਿੰਦਾ ਗੁਰੂ ਖਾਲੀ ਕਿਸੇ ਨੂੰ ਨਹੀਂ ਮੋੜਦੇ। ਨੂਰ ਕਹਿੰਦਾ ਗੁਰੂ ਖਾਲੀ ਕਿਸੇ ਨੂੰ ਨਹੀਂ ਮੋੜਦੇ।
ਨੂਰ ਕਹਿੰਦਾ ਗੁਰੂ ਮੇਰੇ ਖਾਲੀ ਕਿਸੇ ਨੂੰ ਨੀ ਮੋੜਦੇ। ਨੂਰ ਕਹਿੰਦਾ ਗੁਰੂ ਖਾਲੀ ਕਿਸੇ ਨੂੰ ਨੀ ਮੋੜਦੇ। ਹੋ ਦਿਲ ਨੂੰ ਵੀ ਭੇਟਾ, ਹੋ ਦਿਲ ਨੂੰ ਵੀ ਕਵਿਤਾ ਗਾਉਣ ਜੋਗਾ ਕਰ ਦੇ। ਦਲੇਰ ਨੂੰ ਵੀ ਕਵਿਤਾ ਇਹ ਗਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਕੰਮ ਕਿਸੇ ਦੂਸਰੇ ਦੇ ਆਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਗੁਰੂ ਜੀ ਮੈਨੂੰ ਨੇਕੀਆਂ ਕਮਾਉਣ ਜੋਗਾ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।